ਜ਼ਿੰਦਗੀ ਵਿੱਚ ਅਸੀਂ ਅਕਸਰ ਆਪਣੇ ਆਪ ਨੂੰ ਦੋਸ਼ੀ ਠਹਿਰਾਉਂਦੇ ਹਾਂ, ਕਾਸ਼ ਮੈਂ ਹੋਰ ਵਧੀਆ ਕਰ ਸਕਦਾ। ਪਰ ਸੱਚ ਇਹ ਹੈ ਕਿ ਹਰ ਦਿਨ, ਹਰ ਪਲ ਸਾਡੀ ਸਮਰੱਥਾ ਵੱਖਰੀ ਹੁੰਦੀ ਹੈ। ਕਦੇ ਸਾਡੀ ਤਾਕਤ ਜ਼ਿਆਦਾ ਹੁੰਦੀ ਹੈ, ਕਦੇ ਘੱਟ। ਹਾਂਜੀ, ਚੌਥਾ ਸਮਝੌਤਾ ਹੈ, ਹਮੇਸ਼ਾ ਆਪਣੀ ਵੱਧ ਤੋਂ ਵੱਧ ਕੋਸ਼ਿਸ਼ ਕਰੋ। ਇਸ ਦਾ ਮਤਲਬ ਹੈ ਕਿ ਜੋ ਵੀ ਤੁਸੀਂ ਕਰ ਰਹੇ ਹੋ ਨਾ, ਉਸ ਵੇਲੇ ਆਪਣੀ ਪੂਰੀ ਲਗਨ ਨਾਲ ਕਰੋ, ਨਾ ਘੱਟ ਨਾ ਵੱਧ, ਬਸ ਜਿੰਨਾ ਤੁਹਾਡੇ ਕੋਲ ਉਸ ਸਮੇਂ ਸਮਰੱਥਾ ਹੈ। ਇਹ ਸਮਝੌਤਾ ਤੁਹਾਨੂੰ ਦੋਸ਼ ਤੇ ਪਛਤਾਵੇ ਤੋਂ ਮੁਕਤ ਕਰਦਾ ਹੈ। ਜੇ ਤੁਸੀਂ ਆਪਣਾ ਸਰਵੋਤਮ ਦੇ ਦਿੱਤਾ ਤਾਂ ਨਤੀਜੇ ਦੀ ਚਿੰਤਾ ਕਰਨ ਦੀ ਲੋੜ ਨਹੀਂ। ਚਾਹੇ ਸਫਲਤਾ ਮਿਲੇ ਜਾਂ ਅਸਫਲਤਾ, ਤੁਹਾਡਾ ਮਨ ਸ਼ਾਂਤ ਰਹੇਗਾ। ਉਦਾਹਰਣ ਵਜੋਂ, ਇੱਕ ਵਿਦਿਆਰਥੀ ਇਮਤਿਹਾਨ ਦਿੰਦਾ, ਜੇ ਉਹ ਪੂਰੀ ਤਿਆਰੀ ਕਰਦਾ, ਆਪਣਾ ਸਰਵੋਤਮ ਦਿੰਦਾ, ਤਾਂ ਉਸ ਦੀ ਅੰਦਰੂਨੀ ਜਿੱਤ ਹੋਊਗੀ। ਨਤੀਜਾ ਜੋ ਵੀ ਹੋਵੇ, ਉਸ ਦਾ ਵਿਸ਼ਵਾਸ ਮਜ਼ਬੂਤ ਹੋਵੇਗਾ। ਇਸ ਸਮਝੌਤੇ ਦਾ ਇੱਕ ਪੱਖ ਹੋਰ ਵੀ ਹੈ, ਆਪਣੇ ਆਪ ਨਾਲ ਮਿਹਰਬਾਨ ਰਹੋ। ਜੇ ਤੁਸੀਂ ਥੱਕੇ ਹੋਏ ਹੋ, ਬਿਮਾਰ ਹੋ, ਤਾਂ ਉਸ ਸਮੇਂ ਬੈਸਟ ਵੱਖਰਾ ਹੋਵੇਗਾ। ਆਪਣੇ ਆਪ ਨੂੰ ਦਬਾਓ ਨਾ, ਪਰ ਆਪਣੀ ਸਮਰੱਥਾ ਅਨੁਸਾਰ ਸੱਚੀ ਕੋਸ਼ਿਸ਼ ਜ਼ਰੂਰ ਕਰੋ। ਜਦੋਂ ਤੁਸੀਂ ਹਮੇਸ਼ਾ ਆਪਣੀ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹੋ, ਤਾਂ ਤੁਸੀਂ ਆਲਸ, ਡਰ ਅਤੇ ਟਾਲ ਮਟੋਲ ਤੋਂ ਬਚ ਜਾਂਦੇ ਹੋ। ਹਰ ਪਲ ਤੁਸੀਂ ਪੂਰੀ ਲਗਨ ਨਾਲ ਜਿਉਣ ਲੱਗਦੇ ਹੋ। ਯਾਦ ਰੱਖੋ, ਸੱਚੀ ਖੁਸ਼ੀ ਨਤੀਜੇ ਵਿੱਚ ਨਹੀਂ, ਸੱਚੀ ਕੋਸ਼ਿਸ਼ ਵਿੱਚ ਹੈ। ਇਸ ਲਈ ਹਰ ਰੋਜ਼ ਆਪਣੇ ਆਪ ਨੂੰ ਕਹੋ, ਮੈਂ ਅੱਜ ਆਪਣੀ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗਾ। ਇਹ ਸਮਝੌਤਾ ਤੁਹਾਡੀ ਜ਼ਿੰਦਗੀ ਨੂੰ ਸਾਦਗੀ, ਸ਼ਾਂਤੀ ਅਤੇ ਤਾਕਤ ਨਾਲ ਭਰ ਦਿੰਦਾ ਹੈ। ਹਾਂਜੀ, ਤੁਸੀਂ ਹੁਣ The Four Agreements ਦੀ ਯਾਤਰਾ ਪੂਰੀ ਕਰ ਲਈ ਹੈ। ਜੇ ਤੁਸੀਂ ਇਹ ਚਾਰ ਸਮਝੌਤੇ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਅਪਣਾ ਲਓ, ਭਾਵ ਕਿ ਆਪਣੇ ਸ਼ਬਦਾਂ ਨਾਲ ਖਰੇ ਰਹੋ, ਕਿਸੇ ਗੱਲ ਨੂੰ ਦਿਲ ਤੇ ਨਾ ਲਓ, ਅਨੁਮਾਨ ਨਾ ਲਗਾਓ ਅਤੇ ਹਮੇਸ਼ਾ ਆਪਣੀ ਵੱਧ ਤੋਂ ਵੱਧ ਕੋਸ਼ਿਸ਼ ਕਰੋ, ਤਾਂ ਤੁਹਾਡੀ ਜ਼ਿੰਦਗੀ ਸਾਦਗੀ, ਸ਼ਾਂਤੀ ਤੇ ਪਿਆਰ ਨਾਲ ਭਰੇਗੀ। ਯਾਦ ਰੱਖੋ, ਇਹ ਸਮਝੌਤੇ ਸਿਰਫ ਸਿਧਾਂਤ ਨਹੀਂ, ਇਹ ਜਿਉਣ ਦਾ ਤਰੀਕਾ ਨੇ। ਜੇ ਇਹ ਸੀਰੀਜ਼ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ Panne Zindagi De ਨੂੰ, ਜਿੱਥੇ ਹਰ ਰੋਜ਼ ਜ਼ਿੰਦਗੀ ਦੀ ਨਵੀਂ ਜਾਂਚ ਸਿਖਾਈ ਜਾਂਦੀ ਆ, ਤਾਂ ਜੋ ਹਰ ਦਿਨ ਦੀ ਪ੍ਰੇਰਣਾ ਤੁਹਾਡੇ ਦਿਲ ਤੱਕ ਪਹੁੰਚਦੀ ਰਹੇ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।